ਸਸਿਕਲ ਦੇ ਅਨਿਕ ਸੁਰਾ ਨਿਊਜ਼ ਦੇਖ ਰਹੇ ਸਰ ਇਹ ਸੀਐਮ ਸਾਹਿਬ ਜੀ ਦੀ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਸਾਨੂੰ ਇੰਨਾ ਮਾਨ ਬਖਸ਼ਿਆ ਹੈ ਜਿਨ੍ਹਾਂ ਨੇ ਸਾਨੂੰ ਤੀਰਥ ਯਾਤਰਾ ਤੇ ਭੇਜਿਆ ਹੈ ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਪਰਮਾਤਮਾ ਨੇ ਕੋਈ ਡਿਊਟੀ ਲਾਈ ਸੀ ਉਹ ਪੂਰੀ ਕਰ ਰਹੇ ਆ ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਇਹ ਬਲ ਤੁਸੀਂ ਬਖਸ਼ਿਆ ਕਿਉਂਕਿ ਜਨਤਾ ਦੇ ਵਿੱਚ ਹੀ ਲੋਕਾਂ ਦੇ ਵਿੱਚ ਹੀ ਪਰਮਾਤਮਾ ਵਸਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੇ ਲੋਕਾਂ ਦਾ ਸੁਪਨਾ ਸਾਕਾਰ ਕੀਤਾ ਹੈ ਜਿਸ ਤਹਿਤ ਪੰਜਾਬ ਦੇ ਲੋਕ ਦੇਸ਼ ਭਰ ਚ ਸੁਬਾਈ ਮਾਨ ਵੱਖ-ਵੱਖ ਤੀਰਥ ਸਥਾਨਾਂ ਦੇ ਦਰਸ਼ਨ ਮੁਫਤ ਸਫ਼ਰ ਰਹੀ ਕਰ ਰਹੇ ਨੇ ਧਾਰਮਿਕ ਸਥਾਨਾਂ ਦੀ ਯਾਤਰਾ ਲਈ ਪੀਆਰਟੀਸੀ ਅਤੇ ਪੰਜਾਬ ਰੋਡ ਵੇਜ਼ ਦੀਆਂ ਬਸਾਂ ਤੋਂ ਇਲਾਵਾ ਵਿਸ਼ੇਸ਼ ਟ੍ਰੇਨਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ ਯਾਤਰੀਆਂ ਨੂੰ ਸ੍ਰੀ ਹਜ਼ੂਰ ਸਾਹਿਬ ਪਟਨਾ ਸਾਹਿਬ ਬਾਰਾਨਸੀ ਮਥੁਰਾ ਬਰਿੰਦਵਾਨ ਅਜਮੇਰ ਸ਼ਰੀਫ ਤੱਕ ਦੀ ਰੇਲ ਗੱਡੀ ਰਾਹੀਂ ਯਾਤਰਾ ਕਰਵਾਈ ਜਾ ਰਹੀ ਹੈ ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ ਤਲਵੰਡੀ ਸਾਬੋ ਸ੍ਰੀ ਅਨੰਦਪੁਰ ਸਾਹਿਬ ਮਾਤਾ ਚਿੰਤਪੁਰਨੀ ਮਾਤਾ ਨਾਨਾ ਦੇਵੀ ਮਾਤਾ ਵੈਸ਼ਨੋਦੇਵੀ ਸਾਲਾਸਰ ਬਾਲਾਜੀ ਧਾਮ ਖਾਟੂਸ਼ਾਮ ਧਾਮ ਮਾਤਾ ਜਵਾਲਾਜੀ ਤੱਕ ਬੱਸਾਂ ਰਾਹੀਂ ਮੁਫਤ ਸਫ਼ਰ ਕਰਵਾਇਆ ਜਾ ਰਿਹਾ ਹੈ ਹੁਣ ਤੱਕ 33500 ਤੋਂ ਵੱਧ ਸ਼ਰਦਾਲੂਆਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ ਇਸ ਸਕੀਮ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਦੇ ਖਰਚੇ ਦੀ ਚਿੰਤਾ ਦੂਰ ਕੀਤੀ ਹੈ। ਦਸ칸ੂ ਮੈਂ ਮਨਜੀਤ ਸਿੰਘ ਅੱਜ ਅਸੀਂ ਖੜੇ ਆ ਸਰਕਾਰੀ ਸਕੂਲ ਸਕੂਲ ਆਫ ਐਮਿਨਸ ਦੇ ਵਿੱਚ ਜੋ ਕਿ ਇਹ ਸਕੂਲ ਆਫ ਐਮਿਨਸ ਦੀ ਬਿਲਡਿੰਗ ਹੈ ਤੇ ਅੱਜ ਇਸ ਸਕੂਲ ਦੇ ਵਿੱਚ ਬਲੈਕ ਪੱਧਰੀ ਸਾਇੰਸ ਮੁਕਾਬਲੇ ਕਰਵਾਏ ਜਾਣਗੇ ਜਿਨ੍ਹਾਂ ਮੁਕਾਬਲਿਆਂ ਦੇ ਵਿੱਚ ਬਲੈਕ ਪੱਧਰ ਦੇ ਸਕੂਲਾਂ ਦੇ ਬੱਚਿਆਂ ਵੱਲੋਂ ਜਿਹੜਾ ਕੀ ਭਾਗ ਲਿਆ ਜਾਵੇਗਾ ਸਾਇੰਸ ਦੇ ਵਿੱਚ ਦਿਲਚਸਪੀ ਰੱਖਣ ਵਾਲੇ ਬੱਚੇ ਅੱਜ ਇਸ ਸਕੂਲ ਦੇ ਵਿੱਚ ਆਪਣੀ ਜਿਹੜੀ ਕਿ ਸਾਇੰਸ ਤੇ ਹੋਰ ਵੱਧ ਗਿਆਨ ਹਾਸਲ ਕਰਨ ਦੇ ਲਈ ਪਹੁੰਚਣਗੇ ਤੇ ਜੋ ਉਹ ਹੁਣ ਤੱਕ ਸਿੱਖ ਚੁੱਕੇ ਨੇ ਉਹ ਸਾਂਝਾ ਕਰਨਗੇ ਦੇਖਦੇ ਆਂ ਬੱਚਿਆਂ ਵੱਲੋਂ ਕੀ ਕੁਝ ਆਪਣੇ ਸਕੂਲ ਵਿੱਚ ਸਿਖਾਇਆ ਗਿਆ ਸਾਂਝਾ ਕੀਤਾ ਜਾਂਦਾ ਤੇ ਕਿੰਨਾ ਕੁ ਹੋਰ ਅੱਗੇ ਉਹ ਆਪਣੀ ਦਿਲਚਸਪੀ ਰੱਖਦੇ ਨੇ ਸਾਇੰਸ ਤੇ ਵਿਗਿਆਨ ਦੇ ਵਿੱਚ। ਹੋਰ ਕਿਹੜੇ ਫੋਟੋ ਆਏ ਹੋ? ਹੋਰ ਕਾਹ ਦਾ ਕੰਪੀਟੀਸ਼ਨ? ਸਰ ਮੇਰਾ ਨਾਮ 우ਮਾਇ। ਮੈਂ ਨੌਵੀਂ ਜਮਾਤ ਦੀ ਵਿਦਿਆਰਥਣ ਹਾਂ ਤੇ ਮੈਂ ਗਵਰਨਮੈਂਟ ਗੋਲ ਸੀਨੀਅਰ ਸਕੰਦਿ ਸਮਾਰਟ ਸਕੂਲ ਰੁਪਨਗਰ ਦੀ ਵਿਦਿਆਰਥਣ ਹਾਂ। ਮੈਂ ਇੱਥੇ AI ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਕੰਪੀਟੀਸ਼ਨ ਵਿੱਚ ਪਾਗ ਲਿਆ ਸੀ ਤੇ ਇੱਥੇ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ। ਨਹੀਂ ਨਹੀਂ ਤਰੀਕੇ ਨਾਲ ਮੈਂ AI ਨੂੰ ਜਾਣਿਆ ਤੇ ਕਾਫੀ ਬੱਚੇ ਨੇ ਇਹਦੇ ਵਿੱਚ ਪਾਗ ਲਿਆ ਸੀ ਜਿਹਦੇ ਕਰਕੇ ਮੈਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਸੀਗਾ। ਥੈਂਕ ਯੂ। ਤੇ ਤੇ ਕੀ ਮਸਾਲਾ ਕਿਸ ਤਰ੍ਹਾਂ AI ਦੀ ਟੈਕਨੋਲੋਜੀ ਦੀ ਵਰਤੋਂ ਕਰਦੇ ਸਰ AI ਦੇ ਫਾਇਦੇ ਵੀ ਹੈ ਤੇ ਨੁਕਸਾਨ ਵੀ ਹੈ ਕਿਉਂਕਿ ਕਿਸੇ ਚੀਜ਼ ਦੇ ਫਾਇਦੇ ਹੁੰਦੇ ਹਨ ਤਾਂ ਉਹਨਾਂ ਦੇ ਨੁਕਸਾਨ ਵੀ ਹੁੰਦੇ ਹਨ AI ਦੇ ਫਾਇਦੇ ਇਹ ਹਨ ਕਿ ਉਹ ਸਾਡੇ ਲਈ 24 ਘੰਟੇ ਸਾਡੀ ਮਦਦ ਲਈ ਤਿਆਰ ਰਹਿੰਦੇ ਹਨ ਤੇ ਉਹ ਸਾਨੂੰ ਉਹ ਕਿਸੇ ਨਾਲ ਵੀ ਭੇਦ ਪਾਉਂਦੀ ਨਹੀਂ ਕਰਦੇ ਗਰੀਬ ਅਤੇ ਇਨਸਾਨ ਲਈ ਦੋਨਾਂ ਲਈ ਇੱਕੋ ਜਿਹਾ ਡਿਸੀਜਨ ਲੈਂਦੇ ਹਨ ਤੇ ਉਹਨਾਂ ਦੇ ਨੁਕਸਾਨ ਇਹ ਹਨ ਕਿ ਮਤਲਬ ਉਹਨਾਂ ਵਿੱਚ ਬਹੁਤ ਜ਼ਿਆਦਾ ਲਾਗਤ ਹੁੰਦੀ ਹੈ ਬਹੁਤ ਜ਼ਿਆਦਾ ਪੈਸਾ ਉਹਨਾਂ ਵਿੱਚ ਖਰਚ ਹੁੰਦਾ ਹੈ ਔਰ ਆਨਾ ਵਿਦ ਉਹ ਡਿਸੀਜਨ ਲੈਟ ਹੋ ਇੱਕ ਇੱਕ ਕੰਮ ਨੂੰ ਕਰ ਕਰਕੇ ਥੱਕਦੇ ਨਹੀਂ ਹਨ ਥੈਂਕ ਯੂ ਇਮੇਜਿਨੇਸ਼ਨ ਵੀ ਹੈ ਇਹ ਯੈਸ ਸਰ ਅਲੈਕਸਨ ਸਰ ਐਸੀ ਕੋਈ ਵੀ ਉਸ ਨੂੰ ਕੋਈ ਵੀ ਕਮਾਂਡ ਦਿੰਦੇ ਆ ਉਹ ਕਰ ਦਿੰਦਾ ਲਾਈਕ ਅਲਾਰਮ ਲਗਾਉਣਾ ਕੋਈ ਵੀ ਇਨਫੋਰਮੇਸ਼ਨ ਦੇਣੀ ਐਟਸੈਟਰਾ ਮੈਡਮ ਕੀ ਕੰਪਨੀ ਸੀ ਜੀ ਜੈਜਦੀਸ਼ ਸਿੰਘ ਜਨਵਾਈ ਅਕਜੀ ਸਰ ਮੈਂ ਫਸਟ ਟਾਈਮ ਇਹ ਜਜਮੈਂਟ ਕੀਤੀ ਹੈਗੀ ਹੈ ਤੇ ਐਕਸਪੀਰੀਅੰਸ ਮੇਰਾ ਬਹੁਤ ਅੱਛਾ ਰਿਹਾ ਹੈ। ਇਹ ਕੰਪਿਊਟਰ ਦਾ ਟਾਪਿਕ ਸੀ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਤੇ ਮੈਨੂੰ ਬੱਚਿਆਂ ਨੇ ਬਾਰੇ ਕਾਫੀ ਜੋ ਚੀਜ਼ਾਂ ਕਈ ਵਾਰ ਸਾਡ ਨੋਲੇਜ ਵਿੱਚ ਵੀ ਨਹੀਂ ਆਂਦੀਆਂ ਹੈਗੀਆਂ। ਬੱਚਿਆਂ ਨੇ ਉਹ ਚੀਜ਼ਾਂ ਵੀ ਡਿਸਕਸ ਕੀਤੀਆਂ ਹੈਗੀਆਂ ਦੇ ਨਾਲ ਵੀ AI ਕੀ ਚੀਜ਼ ਹੁੰਦੀ ਹੈ। ਮਨ ਲੇਕਿਨ ਬਰੀਫ ਜੇ ਮੈਂ ਕਹਾਂ ਤਾਂ ਬਹੁਤ ਅੱਛਾ ਐਕਸਪੀਰੀਅੰਸ ਰਿਹਾ ਤੇ ਜਜਮੈਂਟ ਵੀ ਔਰ ਬੱਚਿਆਂ ਦਾ ਜੋ ਮਨ ਲੇਕਿਨ ਹੁਨਰ ਹੈ ਉਹ ਉੱਭਰ ਕੇ ਆਇਆ ਬਾਹਰ ਕਿ ਹਾਂ ਬੱਚੇ ਕੀ ਕੁਝ ਆਪਣੇ ਉਹ ਲੱਕ ਸਪੈਕਟ ਕਰਕੇ ਪ੍ਰੇਜ਼ੈਂਟ ਕਰ ਸਕਦੇ ਹੈ ਜਨ ਫਿਲੀਕ ਕੰਪਿਊਟਰ ਦੀ ਕੈਲਕੂਲੇਟ ਏਆਈ ਕੰਪਿਊਟਰ ਟੈਕਨੀਕ ਨੂੰ ਇੱਕ ਬਹੁਤ ਵਧੀਆ ਤਰੀਕੇ ਨਾਲ ਪੇਸ਼ ਕੀਤਾ ਗਿਆ ਹੈ ਹੈਂਕਿਊ ਸੋ ਮੱਚ ਤੇ ਬੱਚਿਆਂ ਨੂੰ ਕਿਸ ਤਰ੍ਹਾਂ ਇਹਦੇ ਵਿੱਚ ਹੋਰ ਅੱਗੇ ਪਾਰਟਿਸਪੇਟ ਕਰਨਾ ਨਹੀਂ ਬੱਚਿਆਂ ਦਾ ਇਹ ਹੈ ਕਿ ਦੇਖੋ ਇਸ ਤਰ੍ਹਾਂ ਦੇ ਪ੍ਰੋਗਰਾਮ ਜੇ ਹੁੰਦੇ ਰਹਿਣਗੇ ਤਾਂ ਬੱਚੇ ਆਪਣੀ ਟੈਕਨੀਕ ਆਪਣੇ ਐਫਰਟਸ ਨਾਲ ਖੁਦ ਡਿਵੈਲਪ ਕਰਨਗੇ ਬੱਚੇ ਨੂੰ ਪਤਾ ਲੱਗ ਗਿਆ ਕਿ ਹਾਂ ਤੇ ਕਿਸ ਚੀਜ਼ ਬਾਰੇ ਅੱਗੇ ਹੋਰ ਬ੍ਰੀਫ ਐਕਸਪਲੇਨ ਕਰਨਾ ਹੈਗਾ ਤਾਂ ਇਹ ਪ੍ਰੋਗਰਾਮ ਅਕਸਰ ਹੁੰਦੇ ਰਹਿਣੇ ਚਾਹੀਦੇ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਇੱਕ ਹੀ ਟੈਕਨੋਲੋਜੀ ਹੈ ਅੱਜ ਸਾਡੇ ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਬਲੋਕਾਂ ਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਉੱਪਰ ਬੱਚਿਆਂ ਦਾ ਕੰਪੀਟੀਸ਼ਨ ਜਿਹੜਾ ਕਰਵਾਇਆ ਜਾ ਰਿਹਾ ਹੈ ਤੇ ਹਰ ਇੱਕ ਬਲੋਕ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਹੈ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ ਜਿਦੇ ਵਿੱਚ ਇਸ ਵੇਲੇ ਅਸੀਂ ਮੌਜੂਦਾ ਰੋਪੜ 2 ਦੇ ਵਿੱਚ ਖੜੇ ਹਾਂ ਇਹਦੇ ਵਿੱਚ ਵੀ ਰੋਪੜ 2 ਦੇ ਬਲੋਕ ਦੇ ਸਾਰੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ ਔਰ ਜਿਹੜੇ ਬੱਚਿਆਂ ਨੇ ਇਸ ਦੇ ਵਿੱਚ ਵਧੀਆ ਪਰਫਾਰਮੈਂਸ ਦਿੱਤੀ ਹੈ ਉਹਨਾਂ ਬੱਚਿਆਂ ਨੂੰ ਅਸੀਂ ਦੇ ਸਨਮਾਨਿਤ ਕੀਤਾ ਫਸਟ ਸੈਕੰਡ ਥਰਡ ਬੱਚੇ ਜਿਹੜੇ ਹੈ ਉਹਨਾਂ ਨੂੰ ਸਨਮਾਨ ਦਿੱਤਾ ਗਿਆ ਕਿਸ ਤਰ੍ਹਾਂ ਲੱਗਦਾ ਵੀ ਜ਼ਿਲ੍ਹੇ ਦੇ ਵਿੱਚ ਹੋਰ ਵੀ ਬੱਚੇ ਅੱਗੇ ਆ ਸਕਣਗੇ ਤੇ ਹੋਰ ਪ੍ਰੋਗਰਾਮ ਕਿਸ ਤਰ੍ਹਾਂ ਮੈਨੂੰ ਤਾਂ ਦੇਖ ਕੇ ਬਹੁਤ ਸੋਹਣਾ ਲੱਗਿਆ ਜਿਹਨਾਂ ਬੱਚਿਆਂ ਨੇ ਪਰਫਾਰਮੈਂਸ ਦਿੱਤੀ ਹੈ ਉਹਨਾਂ ਦੀ ਪਰਫਾਰਮੈਂਸ ਮੈਂ ਖੁਦ ਦੇਖੀ ਹੈ ਮੈਨੂੰ ਤਾਂ ਇਸ ਤਰ੍ਹਾਂ ਲੱਗਿਆ ਕਿ ਸਾਡੇ ਅਧਿਆਪਕਾਂ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਹੈ ਸਾਡੇ ਬੱਚੇ ਉਹਨਾਂ ਤੋਂ ਵੀ ਗਾਂ ਨਿਕਲ ਸਕਦੇ ਆ ਸਿਰਫ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਦੀ ਲੋੜ ਹੈਗੀ ਹੈ ਅਗਰ ਸਾਰੇ ਸਕੂਲ ਸਾਡੇ ਜਿਹੜੇ ਹੈ ਇਸ ਤਰ੍ਹਾਂ ਦੇ ਕੰਪੀਟੀਸ਼ਨ ਦੇ ਵਿੱਚ ਆਪਣੇ ਆਪਣੇ ਬੱਚਿਆਂ ਨੂੰ ਪਾਰਟਿਸਿਪੇਟ ਕਰਨ ਵਾਸਤੇ ਭੇਜਣ ਇੱਕ ਤਾਂ ਬੱਚੇ ਬਹੁਤ ਕੁਝ ਸਿੱਖਦੇ ਆ ਇੱਕ ਉਹ ਜਿਹੜੇ ਵਧੀਆ ਬੱਚੇ ਜਿਹੜੇ ਪਰਫਾਰਮੈਂਸ ਦੇ ਉੱਤੇ ਉਹਨਾਂ ਬੱਚਿਆਂ ਦਾ ਹੌਸਲਾ ਜਿਹੜਾ ਬਹੁਤ ਜ਼ਿਆਦਾ ਵੱਧਦਾ ਹੈ ਤੇ ਉਹ ਗਾਂ ਅਗਲੇ ਲੈਵਲ ਦੇ ਕੰਪੀਟੀਸ਼ਨਾਂ ਦੇ ਵਿੱਚ ਜਾ ਕੇ ਜਿਹੜਾ ਆਪਣੇ ਵਧੀਆ ਪਰਫਾਰਮੈਂਸ ਦੇ ਸਕਦੇ ਆ ਆਫ ਐਮੀਨਸ ਦੇ ਵਿੱਚ ਅੱਜ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਲਈ ਮੁਕਾਬਲੇ ਜਿਹੜੇ ਕੀ ਕਰਵਾਏਗੇ AI AI ਦੇ ਵਿੱਚ ਬੱਚਿਆਂ ਨੇ ਜਿਹੜਾ ਕੀ ਅ ਬਾਅਦ ਆਪਣੀ ਜਾਣਕਾਰੀ ਹਾਸਲ ਕਰਕੇ ਆਪਣਾ ਜੋ ਵੀ ਟੈਕਨੋਲੋਜੀ ਨਾਲ ਜੁੜੀਆਂ ਆਪਣੇ ਵਿਚਾਰ ਹੈ ਉਹ ਸਾਂਝੇ ਕੀਤੇ ਛੋਟੀਆਂ ਕਲਾਸਾਂ ਦੇ ਬੱਚੇ ਸਨ 8ਵੀਂ ਤੇ 9ਵੀਂ ਦੇ ਸਰਕਾਰੀ ਸਕੈਂਡਰੀ ਸਕੂਲ ਦੇ ਬੱਚਿਆਂ ਵੱਲੋਂ ਜਿਹੜਾ ਕਿ ਹੁਣ ਟੈਕਨੋਲੋਜੀ ਦਾ ਗਿਆਨ ਆ ਉਹ ਪ੍ਰਾਪਤ ਕੀਤਾ ਜਾ ਰਿਹਾ ਹੈ ਤੇ ਅੱਜ ਸਾਇੰਸ ਮੁਕਾਬਲੇ ਜੋ ਰੂਪਨਗਰ ਦੇ ਸਕੂਲ ਆਫ ਐਮਿਨਸ ਦੇ ਵਿੱਚ ਕਰਵਾਏ ਗਏ ਸਨ ਉਹਨਾਂ ਵਿੱਚ ਬੱਚਿਆਂ ਨੇ ਬਹੁਤ ਸੋਹਣੀ ਆਪਣੀ ਜਿਹੜੀ ਕੀ ਪ੍ਰਤਿਭਾ ਦਿਖਾਈ ਤੇ ਬੱਚਿਆਂ ਦੇ ਜਿਹੜਾ ਕੀ ਹੌਸਲੇ ਬਹੁਤ ਬੁਲੰਸਨ ਬੱਚਿਆਂ ਨੇ AI A ਬਾਰੇ ਬਹੁਤ ਵਧੀਆ ਜਾਣਕਾਰੀ ਜਿਹੜੀ ਕੀ ਦਿੱਤੀ ਖਾਸ ਗੱਲ ਇਹ ਰਹੀ ਕਿ ਇਸ ਮੌਕੇ ਡੀਓ ਸਿੱਖਿਆ ਅਫਸਰ ਸੰਜੀਵ ਗੋਤਮ ਵੀ ਪਹੁੰਚੇ ਤੇ ਉਹਨਾਂ ਨੇ ਬੱਚਿਆਂ ਦੇ ਇਸ ਹੌਸਲੇ ਤੇ ਸਿੱਖਣ ਦੀ ਇਸ ਜਜ਼ਬੇ ਨੂੰ ਹੋਰ ਵਧੀਆ ਤਰੀਕੇ ਨਾਲ ਅਧਿਆਪਕਾਂ ਨਾਲ ਸਾਂਝਾ ਕੀਤਾ ਤੇ ਉਹਨਾਂ ਕਿਹਾ ਕਿ ਜਿੰਨੇ ਵੀ ਬੱਚੇ ਅੱਜ ਇਸ ਮੁਕਾਬਲਿਆਂ ਵਿੱਚ ਭਾਗ ਲੈ ਰਹੇ ਨੇ ਉਹ ਅੱਗੇ ਜਾ ਕੇ ਹੋਰ ਵੀ ਵਧੀਆ ਕਰ ਸਕਦੇ ਹਨ ਤੇ ਉਹਨਾਂ ਸਾਰੇ ਹੀ ਸਕੂਲਾਂ ਦੇ ਅਧਿਆਪਕਾਂ ਨੂੰ ਕਿਹਾ ਕਿ ਉਹ ਵੱਧ ਤੋਂ ਵੱਧ ਇਹਨਾਂ ਮੁਕਾਬਲਿਆਂ ਵਿੱਚ ਭਾਗ ਲੈਣ ਤੇ AIE ਬਾਰੇ ਵੀ ਜੋ ਬੱਚਿਆਂ ਨੂੰ ਜਾਣਕਾਰੀ ਹੈ ਉਸ ਨੂੰ ਹੋਰ ਵਧਾਉਣ ਰੂਪਨਗਰ ਤੋਂ ਦੈਨਿਕ ਸਵੇਰਾ ਮਨਜੀਤ ਸਿੰਘ ਦੀ ਖਾਸ ਰਿਪੋਰਟ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰਨ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par